ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਚਮਤਕਾਰੀ ਟੋਟਕੇ ਦੇ ਉੱਪਰ। ਦੋਸਤੋ, ਅੱਜ ਭਗਵਾਨ ਸ਼ਨੀ ਦੇਵ ਦਾ ਦਿਨ ਸ਼ਨੀਵਾਰ ਹੈ ਜੀ, ਤੇ ਜੇਕਰ ਤੁਸੀਂ ਇਸ ਦਿਨ ਸ਼ਨੀ ਦੇਵ ਦੀ ਕਿਰਪਾ ਹਾਸਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਅੱਜ ਦੀ ਰਾਤ ਨੂੰ, ਭਾਵ ਕਿ ਸ਼ਨੀਵਾਰ ਦੀ ਰਾਤ ਨੂੰ ਸਰੋਂ ਦੇ ਤੇਲ ਵਿੱਚ ਜੇਕਰ ਇੱਕ ਇਹ ਚੀਜ਼ ਡੁਬੋ ਕੇ ਰੱਖ ਦਿੰਦੇ ਹੋ ਤਾਂ ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ, ਦੁੱਖ, ਦਲਿੱਦਰ, ਕਸ਼ਟ ਸਭ ਕੁਝ ਦੂਰ ਹੋ ਜਾਵੇਗਾ ਤੇ ਭਗਵਾਨ ਸ਼ਨੀ ਦੇਵ ਦੀ ਤੁਹਾਡੇ ਤੇ ਕਿਰਪਾ ਵਰਸ ਜਾਵੇਗੀ, ਕਿਉਂਕਿ ਭਗਵਾਨ ਸ਼ਨੀ ਦੇਵ ਦੀ ਤੁਸੀਂ ਕਰੋਪੀ ਤੋਂ ਵੀ ਬਚ ਸਕਦੇ ਹੋ ਤੇ ਭਗਵਾਨ ਸ਼ਨੀ ਦੇਵ ਦੀ ਕਿਰਪਾ ਹਾਸਲ ਕਰ ਸਕਦੇ ਹੋ, ਜਿਸ ਨਾਲ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਸ਼ਨੀ ਦੇਵ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਭਗਵਾਨ ਸ਼ਨੀ ਦੇਵ ਦੀ ਸਦੈਵ ਕਿਰਪਾ ਤੁਹਾਡੇ ਤੇ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਕਿ ਜੇਕਰ ਤੁਸੀਂ ਸ਼ਨੀਵਾਰ ਨੂੰ ਇਹ ਇੱਕ ਚੀਜ਼ ਤੇਲ ਵਿੱਚ ਡੁਬੋ ਕੇ ਰੱਖ ਲੈਂਦੇ ਹੋ ਤਾਂ ਤੁਸੀਂ ਆਪਣੇ ਘਰ ਤੋਂ ਸ਼ਨੀ ਦੀ ਕਰੋਪੀ ਨੂੰ ਵੀ ਹਟਾ ਸਕਦੇ ਹੋ। ਤੁਹਾਨੂੰ ਜੇਕਰ ਪਤਾ ਹੈ ਕਿ ਜੇਕਰ ਤੁਹਾਡੇ ਘਰ ਉੱਤੇ ਸ਼ਨੀ ਦੀ ਕਰੋਪੀ ਆ ਜਾਵੇ ਤਾਂ ਘਰ ਹੀ ਬਰਬਾਦ ਹੋ ਜਾਂਦਾ ਹੈ ਤੇ ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਸਾਡੇ ਘਰ ਦੇ ਉੱਤੇ ਇੰਨੇ ਕਸ਼ਟ ਕਿਉਂ ਆ ਰਹੇ ਹਨ ਜਾਂ ਸਾਡੇ ਸਰੀਰ ਦੇ ਉੱਤੇ ਇੰਨੇ ਕਸ਼ਟ ਸਾਨੂੰ ਕਿਉਂ ਝੱਲਣੇ ਪੈ ਰਹੇ ਹਨ, ਕਿਉਂ ਸਾਡੇ ਘਰ ਵਿੱਚ ਇਸ ਤਰ੍ਹਾਂ ਹੋ ਰਿਹਾ ਹੈ। ਦੋਸਤੋ, ਸ਼ਨੀ ਇੱਕ ਐਸਾ ਗ੍ਰਹਿ ਹੈ ਜਿਸ ਨੂੰ ਨਿਆਂ ਦਾ ਦੇਵਤਾ ਵੀ ਕਿਹਾ ਜਾਂਦਾ ਹੈ ਤੇ ਪਿਛਲੇ ਜਨਮ ਵਿੱਚ ਜਾਂ ਪਿਛਲੀ ਲਾਈਫ ਵਿੱਚ ਤੁਸੀਂ ਜਿਹੜੇ ਵੀ ਕਰਮ ਕਰਕੇ ਆਏ ਹੋਵੋਗੇ ਉਸ ਦਾ ਫਲ ਦੇਣ ਲਈ ਸ਼ਨੀ ਤੁਹਾਡੇ ਘਰ ਵਿੱਚ ਆ ਸਕਦੇ ਹਨ। ਤੇ ਇਸ ਤੋਂ ਪਹਿਲਾਂ ਕਿ ਸ਼ਨੀ ਦੀ ਕਰੋਪੀ ਤੁਹਾਡੇ ਤੇ ਭਿਆਨਕ ਰੂਪ ਧਾਰਨ ਕਰ ਲਵੇ ਤਾਂ ਇਸ ਲਈ ਤੁਹਾਨੂੰ ਇਹ ਉਪਾਅ ਕਰ ਲੈਣੇ ਚਾਹੀਦੇ ਹਨ, ਜਿਸ ਨਾਲ ਤੁਸੀਂ ਭਗਵਾਨ ਸ਼ਨੀ ਦੇਵ ਦੀ ਕਰੋਪੀ ਤੋਂ ਬਚ ਸਕਦੇ ਹੋ ਤੇ ਸ਼ਨੀ ਦੇਵ ਜੀ ਤੁਹਾਡੇ ਤੇ ਪ੍ਰਸੰਨ ਹੋ ਸਕਦੇ ਹਨ। ਅੱਜ ਅਸੀਂ ਉਹੀ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ ਜੀ, ਜੋ ਕਿ ਉਪਾਅ ਬਹੁਤ ਹੀ ਸਿੰਪਲ ਉਪਾਅ ਹੈ, ਜਿਸ ਨੂੰ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਬਰਕਤ ਪੈ ਜਾਵੇਗੀ, ਤੁਹਾਡੇ ਘਰ ਦੇ ਦੁੱਖ, ਕਸ਼ਟ, ਦਲਿੱਦਰ ਸਾਰੇ ਹੀ ਦੂਰ ਹੋ ਜਾਣਗੇ। ਭਗਵਾਨ ਸ਼ਨੀ ਦੇਵ ਦਾ ਆਸ਼ੀਰਵਾਦ ਤੁਹਾਨੂੰ ਜ਼ਰੂਰ ਪ੍ਰਾਪਤ ਹੋ ਜਾਵੇਗਾ। ਤੇ ਹੁਣ ਗੱਲ ਕਰਦੇ ਹਾਂ ਜੀ ਉਸ ਉਪਾਅ ਦੇ ਬਾਰੇ ਜੋ ਕਿ ਅਸੀਂ ਅੱਜ ਦੇ ਦਿਨ ਜ਼ਰੂਰ ਹੀ ਕਰ ਲੈਣਾ ਹੈ। ਸ਼ਨੀਵਾਰ ਨੂੰ ਤੁਸੀਂ ਕਿਸ ਵੀ ਸਮੇਂ, ਭਾਵੇਂ ਉਹ ਦਿਨ ਹੋਵੇ, ਰਾਤ ਹੋਵੇ ਜਾਂ ਸ਼ਾਮ ਹੋਵੇ, ਕਿਸੇ ਵੀ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇੱਕ ਕਟੋਰੀ ਲੈਣੀ ਹੈ। ਤੁਸੀਂ ਕੋਈ ਵੀ ਕਟੋਰੀ ਲੈ ਸਕਦੇ ਹੋ। ਉਸ ਵਿੱਚ ਤੁਸੀਂ ਸਰਸੋਂ ਦਾ ਤੇਲ ਪਾ ਲੈਣਾ ਹੈ ਤੇ ਇਸ ਤੋਂ ਇਲਾਵਾ ਦੂਜਾ ਕੋਈ ਵੀ ਤੇਲ ਨਹੀਂ ਚੱਲੇਗਾ, ਕਿਉਂਕਿ ਇਹ ਇੱਕ ਮੇਨ ਚੀਜ਼ ਹੈ ਜੋ ਕਿ ਅਸੀਂ ਤੇਲ ਦੇ ਵਿੱਚ ਡੁਬੋ ਕੇ ਰੱਖਣੀ ਹੈ। ਉਹ ਹੈ ਜੀ ਘੋੜੇ ਦੀ ਨਾਲ। ਘੋੜੇ ਦੀ ਨਾਲ ਤੁਸੀਂ ਬਾਜ਼ਾਰ ਤੋਂ ਲੈ ਕੇ ਆ ਜਾਓ, ਉਹ ਵੀ ਜ਼ਰੂਰ ਹੋਣੀ ਚਾਹੀਦੀ ਹੈ ਤੇ ਕਾਲੇ ਘੋੜੇ ਦੀ ਨਾਲ ਹੀ ਹੋਵੇ, ਇਹ ਤੁਸੀਂ ਧਿਆਨ ਰੱਖ ਲੈਣਾ ਹੈ। ਤਾਂ ਵੇਖਣਾ ਤੁਹਾਡੇ ਘਰ ਵਿੱਚ ਕਿੰਨੇ ਚਮਤਕਾਰ ਹੋ ਜਾਣਗੇ, ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆ ਜਾਵੇਗਾ।
ਘੋੜੇ ਦੀ ਨਾਲ ਲਿਆ ਕੇ ਤੁਸੀਂ ਉਹ ਜਿਹੜੀ ਘੋੜੇ ਦੀ ਨਾਲ ਤੁਸੀਂ ਲੈ ਕੇ ਆਉਣੀ ਹੈ, ਜਿਸ ਤਰ੍ਹਾਂ ਦਾ ਵੀ ਉਹ ਲੋਹਾ ਹੈ, ਸ਼ਨੀਵਾਰ ਨੂੰ ਹੀ ਤੁਸੀਂ ਉਹ ਖਰੀਦ ਕੇ ਲਿਆਉਣਾ ਹੈ। ਇਹ ਤੁਸੀਂ ਕਿਸੇ ਹੋਰ ਦਿਨ ਨਹੀਂ ਖਰੀਦ ਕੇ ਲਿਆਉਣਾ ਹੈ, ਇਸ ਗੱਲ ਦਾ ਤੁਸੀਂ ਬਹੁਤ ਹੀ ਖਾਸ ਧਿਆਨ ਰੱਖਣਾ ਹੈ। ਪਰ ਜੇਕਰ ਤੁਸੀਂ ਇੱਕ ਦੋ ਦਿਨ ਪਹਿਲਾਂ ਵੀ ਲੈ ਆਉਂਦੇ ਹੋ ਤਾਂ ਉਹ ਵੀ ਤੁਹਾਡੇ ਲਈ ਬੈਸਟ ਹੀ ਹੋਵੇਗਾ। ਤੇ ਤੁਸੀਂ ਘੋੜੇ ਦੀ ਨਾਲ ਨੂੰ ਘਰ ਦੇ ਅੰਦਰ ਬਿਲਕੁਲ ਵੀ ਨਹੀਂ ਲੈ ਕੇ ਆਉਣਾ, ਬਾਹਰ ਹੀ ਆਪਣੇ ਘਰ ਦੇ ਵਿਹੜੇ ਦੇ ਵਿੱਚ ਰੱਖ ਲੈਣਾ ਹੈ ਜਾਂ ਕਿਤੇ ਸਾਈਡ ਤੇ ਕੰਧ ਨਾਲ ਲਗਾ ਕੇ ਰੱਖ ਲੈਣਾ ਹੈ। ਤੇ ਘੋੜੇ ਦੀ ਨਾਲ ਲਿਆ ਕੇ ਤੁਸੀਂ ਉਸ ਨੂੰ ਤੇਲ ਵਿੱਚ ਡੁਬੋ ਦੇਣਾ ਹੈ ਪੂਰਾ ਦਿਨ, ਭਾਵ ਕਿ ਸ਼ਨੀਵਾਰ ਦਾ ਪੂਰਾ ਹੀ ਦਿਨ ਤੁਸੀਂ ਇਸ ਨੂੰ ਘੋੜੇ ਦੀ ਨਾਲ ਨੂੰ ਭਾਵ ਕਿ ਤੇਲ ਦੇ ਵਿੱਚ ਡੁਬੋ ਕੇ ਰੱਖਣਾ ਹੈ। ਇਹ ਜਿਹੜੀ ਘੋੜੇ ਦੀ ਨਾਲ ਹੁੰਦੀ ਹੈ, ਵੈਸੇ ਤਾਂ ਬਾਜ਼ਾਰੋਂ ਵੀ ਮਿਲ ਜਾਂਦੀ ਹੈ ਜਾਂ ਫਿਰ ਜਿਹੜੇ ਲੁਹਾਰ ਹੁੰਦੇ ਹਨ ਉਹਨਾਂ ਦੇ ਕੋਲੋਂ ਵੀ ਤੁਹਾਨੂੰ ਮਿਲ ਸਕਦੀ ਹੈ, ਜਾਂ ਉਹ ਤੁਹਾਨੂੰ ਖੁਦ ਬਣਾ ਕੇ ਦੇ ਸਕਦੇ ਹਨ। ਜੇਕਰ ਫਿਰ ਵੀ ਤੁਹਾਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਅੱਜ ਕੱਲ੍ਹ ਤੁਹਾਨੂੰ ਇਹ ਆਨਲਾਈਨ ਵੀ ਮਿਲ ਸਕਦੀ ਹੈ, ਕਿਉਂਕਿ ਇਹ ਘੋੜੇ ਦੀ ਨਾਲ ਜਿਹੜੀ ਹੁੰਦੀ ਹੈ ਇਹ ਕੋਈ ਬਹੁਤੀ ਮਹਿੰਗੀ ਨਹੀਂ ਹੁੰਦੀ, ਇਹ ਸਿਰਫ ਤਿੰਨ ਚਾਰ ਸੌ ਦੇ ਅੰਦਰ ਅੰਦਰ ਹੀ ਆ ਜਾਵੇਗੀ। ਤੇ ਹੁਣ ਤੁਸੀਂ ਇਸ ਨੂੰ ਤੇਲ ਦੇ ਵਿੱਚ ਡੁਬੋ ਕੇ ਰੱਖ ਦੇਣਾ ਹੈ, ਘਰ ਦੇ ਅੰਦਰ ਨਹੀਂ ਰੱਖਣਾ, ਇਸ ਨੂੰ ਵਿਹੜੇ ਦੇ ਵਿੱਚ ਹੀ ਸਾਰਾ ਦਿਨ ਰੱਖਣਾ ਹੈ, ਮਤਲਬ ਕਿ ਸਾਰੀ ਰਾਤ ਵੀ ਤੁਸੀਂ ਇਸ ਨੂੰ ਰੱਖ ਸਕਦੇ ਹੋ। ਤੇ ਜਦੋਂ ਵੀ ਤੁਸੀਂ ਇਹ ਉਪਾਅ ਕਰਨਾ ਹੈ, ਭਾਵੇਂ ਦਿਨ ਹੋਵੇ ਭਾਵੇਂ ਰਾਤ ਜਾਂ ਦੁਪਹਿਰ ਵੀ ਹੋਵੇ, ਤੁਸੀਂ ਉਸ ਕਟੋਰੀ ਨੂੰ ਰਾਤ ਫਿਰ ਤਾਰਿਆਂ ਦੀ ਲੋ ਦੇ ਵਿੱਚ ਵੀ ਰੱਖ ਦੇਣਾ ਹੈ। ਸ਼ਨੀਵਾਰ ਨੂੰ ਪੂਰਾ ਹੀ ਦਿਨ ਜਦੋਂ ਤੁਸੀਂ ਅਗਲੇ ਦਿਨ ਸੌਂ ਕੇ ਉੱਠਣਾ ਹੈ, ਭਾਵ ਕਿ ਜਦੋਂ ਤੁਸੀਂ ਸ਼ਨੀਵਾਰ ਦੀ ਰਾਤ ਨੂੰ ਸੌਂ ਜਾਣਾ ਹੈ, ਸਵੇਰੇ ਐਤਵਾਰ ਜਦੋਂ ਤੁਸੀਂ ਉੱਠੋਗੇ ਤਾਂ ਇਹ ਜਿਹੜੀ ਘੋੜੇ ਦੀ ਨਾਲ ਹੁੰਦੀ ਹੈ ਇਹ ਆਪਣਾ ਸਾਰਾ ਹੀ ਜੋਸ਼ ਜਿਸ ਤੇਲ ਦੇ ਵਿੱਚ ਡੁੱਬੀ ਸੀ ਉਸ ਵਿੱਚ ਦੇ ਦੇਵੇਗੀ। ਭਾਵ ਕਿ ਨੈਗੇਟਿਵਿਟੀ ਸ਼ਨੀ ਦੀ ਕਰੋਪੀ ਦੇ ਕਾਰਨ ਘਰ ਦੇ ਵਿੱਚ ਜਿਹੜੀ ਵੀ ਆਈ ਸੀ, ਪੂਰੀ ਰਾਤ ਜੋ ਉੱਥੇ ਨਾਲ ਤੇਲ ਦੇ ਵਿੱਚ ਪਈ ਰਹੀ ਸੀ ਉਸ ਦੇ ਅੰਦਰ ਸਮਾ ਜਾਵੇਗੀ। ਉਹ ਤੇਲ ਦੇ ਅੰਦਰ ਉਹ ਨੈਗੇਟਿਵਿਟੀ ਪੂਰੀ ਹੀ ਸਮਾ ਜਾਵੇਗੀ। ਤੇ ਹੁਣ ਤੁਸੀਂ ਕੀ ਕਰਨਾ ਹੈ ਕਿ ਅਗਲੇ ਦਿਨ ਜਦੋਂ ਸਵੇਰੇ ਉੱਠਣਾ ਹੈ, ਬਿਨਾਂ ਹੀ ਨਹਾਤੇ ਧੋਤੇ ਤੁਸੀਂ ਕੋਈ ਵੀ ਕੰਮ ਕੀਤੇ ਤੋਂ ਬਿਨਾਂ ਇਸ ਕਟੋਰੀ ਨੂੰ ਚੁੱਕ ਕੇ ਬਾਹਰ ਘਰ ਤੋਂ ਚਲੇ ਜਾਣਾ ਹੈ ਤੇ ਚੁਰਾਹੇ ਦੇ ਵਿੱਚ ਇਸ ਤੇਲ ਨੂੰ ਗਿਰਾ ਕੇ ਆ ਜਾਣਾ ਹੈ। ਜੇਕਰ ਤੁਸੀਂ ਕਿਸੇ ਸੁੰਨਸਾਨ ਜਗ੍ਹਾ ਤੇ ਵੀ ਇਹ ਤੇਲ ਨੂੰ ਰੋੜ ਕੇ ਆਓਗੇ ਤਾਂ ਇਹ ਵੀ ਤੁਹਾਡੇ ਲਈ ਬਹੁਤ ਹੀ ਸ਼ੁਭ ਮੰਨਿਆ ਜਾਵੇਗਾ। ਤੇ ਨਾਲ ਹੀ ਜਿਹੜੇ ਘੋੜੇ ਦੀ ਨਾਲ ਹੈ ਉਸ ਨੂੰ ਤੁਸੀਂ ਆਪਣੇ ਨਾਲ ਘਰ ਵਿੱਚ ਵਾਪਸ ਲੈ ਕੇ ਆਉਣਾ ਹੈ। ਵਾਪਸ ਜਦੋਂ ਤੁਸੀਂ ਘੋੜੇ ਦੀ ਨਾਲ ਨੂੰ ਘਰ ਲੈ ਕੇ ਆ ਰਹੇ ਹੁੰਦੇ ਹੋ ਤਾਂ ਚੰਗੀ ਤਰ੍ਹਾਂ ਉਸ ਨੂੰ ਪਾਣੀ ਦੇ ਨਾਲ ਧੋ ਕੇ ਸਾਫ਼ ਕਰ ਲੈਣਾ ਹੈ, ਫਿਰ ਉਸ ਨੂੰ ਸੁਕਾ ਲੈਣਾ ਹੈ। ਸੁਕਾਉਣ ਤੋਂ ਬਾਅਦ ਜਿਹੜਾ ਤੁਹਾਡਾ ਘਰ ਦਾ ਮੇਨ ਗੇਟ ਹੋਵੇਗਾ ਉਸ ਦੇ ਬਾਹਰੋਂ ਬਾਹਰ ਹੀ ਵਾਲੀ ਸਾਈਡ ਤੇ ਇਸ ਘੋੜੇ ਦੀ ਨਾਲ ਨੂੰ ਤੁਸੀਂ ਭਾਵੇਂ ਕਿੱਲ ਦੇ ਨਾਲ ਲਟਕਾ ਲਓ ਤੇ ਭਾਵੇਂ ਤੁਸੀਂ ਇਸ ਨੂੰ ਠੋਕ ਦਿਓ। ਤੁਸੀਂ ਇਸ ਨੂੰ you the shape ਵਿੱਚ, ਇੰਗਲਿਸ਼ ਵਿੱਚ ਜਿਵੇਂ ਯੂ ਹੁੰਦਾ ਹੈ, ਇਵੇਂ ਹੀ ਉਸੇ ਸ਼ੇਪ ਵਿੱਚ ਲਟਕਾ ਦੇਣਾ ਹੈ। ਜੇਕਰ ਤੁਸੀਂ ਇਸ ਨੂੰ ਆਪਣੇ ਘਰ ਦੇ ਮੇਨ ਗੇਟ ਤੇ ਲਟਕਾ ਲੈਂਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਵਧੀਆ ਹੋਵੇਗਾ।
ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਜਿਹੜੀ ਵੀ ਆਰਥਿਕ ਕੋਈ ਤੰਗੀ ਸੀ, ਉਹ ਸਹੀ ਹੋ ਜਾਵੇਗੀ। ਤੁਹਾਡੀ ਆਰਥਿਕ ਸਥਿਤੀ ਬਹੁਤ ਹੀ ਮਜ਼ਬੂਤ ਹੋ ਜਾਵੇਗੀ ਤੇ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਘਰ ਵਿੱਚੋਂ ਗਰੀਬੀ ਬਾਹਰ ਜਾਣੀ ਸ਼ੁਰੂ ਹੋ ਜਾਵੇਗੀ। ਇਹ ਉਪਾਅ ਤੁਹਾਡੀ ਜ਼ਿੰਦਗੀ ਤੇ ਇੰਨਾ ਪ੍ਰਭਾਵ ਪਾਵੇਗਾ ਕਿ ਤੁਹਾਨੂੰ ਖੁਦ ਮਹਿਸੂਸ ਹੋਵੇਗਾ। ਤੁਹਾਨੂੰ ਹਰ ਜਗ੍ਹਾ ਤੋਂ ਪੈਸਾ ਹੀ ਪੈਸਾ ਮਿਲੇਗਾ। ਜੇਕਰ ਤੁਹਾਡਾ ਕੋਈ ਕਾਫੀ ਸਮੇਂ ਤੋਂ ਪੈਸਾ ਕਿਤੇ ਰੁਕਿਆ ਹੋਇਆ ਸੀ, ਉਹ ਵੀ ਤੁਹਾਨੂੰ ਮਿਲ ਜਾਵੇਗਾ। ਭਾਵ ਕਿ ਸ਼ਨੀ ਦੀ ਕਰੋਪੀ ਤੁਹਾਡੇ ਘਰ ਵਿੱਚੋਂ ਬਾਹਰ ਚਲੀ ਜਾਵੇਗੀ। ਉਸ ਦੇ ਨਾਲ ਨਾਲ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਨਾਲ ਦੇ ਨਾਲ ਤੁਹਾਨੂੰ ਇਹ ਗੱਲ ਵੀ ਦੱਸਣੀ ਜ਼ਰੂਰੀ ਸਮਝਦੇ ਹਾਂ ਕਿ ਜੇਕਰ ਤੁਸੀਂ ਸ਼ਨੀਵਾਰ ਨੂੰ ਕਾਲੇ ਰੰਗ ਦੇ ਜਾਂ ਨੀਲੇ ਰੰਗ ਦੇ ਕੱਪੜੇ ਪਾਉਂਦੇ ਹੋ ਤਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਸਾਬਿਤ ਹੋ ਜਾਣਗੇ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਤੇ ਕੋਈ ਜਿਹੜੀ ਵੀ ਕੋਈ ਪਰੇਸ਼ਾਨੀ ਹੈ ਜਾਂ ਦੁੱਖ ਹੈ, ਉਹ ਵੀ ਦੂਰ ਹੋ ਜਾਂਦਾ ਹੈ। ਇਸ ਲਈ ਤੁਸੀਂ ਸ਼ਨੀਵਾਰ ਦੇ ਦਿਨ ਇਹਨਾਂ ਦੋ ਰੰਗਾਂ ਦੇ ਕੱਪੜਿਆਂ ਨੂੰ ਹੀ ਚੂਜ਼ ਕਰਕੇ ਪਾਉਣਾ ਜ਼ਰੂਰੀ ਸਮਝ ਲਿਆ ਕਰੋ। ਤੇ ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦਈਏ ਕਿ ਸ਼ਨੀਵਾਰ ਦੇ ਦਿਨ ਤੁਹਾਨੂੰ ਤੇਲ ਖਰੀਦਣਾ ਸ਼ੁਭ ਨਹੀਂ ਹੋਵੇਗਾ। ਹੋ ਸਕੇ ਤਾਂ ਜੇਕਰ ਤੇਲ ਤੁਹਾਡੇ ਘਰ ਵਿੱਚ ਖਤਮ ਹੋਣ ਵਾਲਾ ਹੈ ਤਾਂ ਤੁਸੀਂ ਇੱਕ ਦੋ ਦਿਨ ਪਹਿਲਾਂ ਹੀ ਖਰੀਦ ਲਿਆਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕਦੇ ਵੀ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਦੋਸਤੋ, ਜੇਕਰ ਤੁਸੀਂ ਇਹ ਉਪਾਅ ਜਾਂ ਇਹ ਸਾਵਧਾਨੀਆਂ ਆਪਣੀ ਜ਼ਿੰਦਗੀ ਵਿੱਚ ਸ਼ਨੀਵਾਰ ਦੇ ਦਿਨ ਕਰ ਲੈਂਦੇ ਹੋ ਤਾਂ ਤੁਸੀਂ ਖੁਦ ਦੇਖਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਵੱਡੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੀ ਜ਼ਿੰਦਗੀ ਦੀਆਂ ਕਈ ਪਰੇਸ਼ਾਨੀਆਂ ਤੋਂ ਤੁਹਾਨੂੰ ਛੁਟਕਾਰਾ ਮਿਲਦਾ ਨਜ਼ਰ ਆਵੇਗਾ ਤੇ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੀ ਜ਼ਿੰਦਗੀ ਬਹੁਤ ਹੀ ਸੁਖਾਲੀ ਹੋ ਚੁੱਕੀ ਹੈ। ਧੰਨਵਾਦ।